ਡਿਫੈਂਸ ਜਿਹੜਾ ਫੰਡ ਦਿਓ, ਤਾਂ ਪੂਰੇ ਦੇਸ਼ 'ਚ ਸਭ ਤੋਂ ਵੱਡਾ ਕੰਟਰੀਬਿਊਸ਼ਨ 46% ਫੰਡ ਇਸ ਪੰਜਾਬ ਨੇ ਦਿੱਤਾ। 46% ਫੰਡ, ਤੇ ਉਹਦੇ ਤੋਂ ਸਭ ਤੋਂ ਵੱਧ ਫੰਡ ਜਿਹੜਾ ਅੰਮ੍ਰਿਤਸਰ ਜ਼ਿਲ੍ਹੇ ਨੇ ਦਿੱਤਾ। ਤੇ ਅੱਜ ਉਹ ਜ਼ਿਲ੍ਹੇ ਦੇ ਨਾਲ ਖੜ੍ਹਨ ਦੀ ਜ਼ਰੂਰਤ ਹੈ, ਪੰਜਾਬ ਦੇ ਨਾਲ ਖੜ੍ਹਨ ਦੀ ਜ਼ਰੂਰਤ ਹੈ। ਤੇ ਕੋਈ ਭੀਖ ਨਹੀਂ, ਅਸੀਂ ਇੰਨਾ ਕਿੱਥੇ ਦੇਸ਼ ਲਈ ਨਹੀਂ ਖੜ੍ਹੇ। ਦੇਸ਼ ਨੂੰ ਆਜ਼ਾਦ ਕਰਾਉਣ 'ਚ ਐਡਾ ਵੱਡਾ ਕੰਟਰੀਬਿਊਸ਼ਨ, ਉਸ ਤੋਂ ਬਾਅਦ ਜਿਹੜਾ ਆਜ਼ਾਦੀ ਸਾਂਭ ਕੇ ਰੱਖਣ ਲਈ ਐਡਾ ਵੱਡਾ ਕੰਟਰੀਬਿਊਸ਼ਨ। ਸੋ ਹੁਣ ਵੀ ਹਰ ਜਗ੍ਹਾ ਪੰਜਾਬੀ ਨਾਲ ਖੜ੍ਹਦੇ ਆ ਤੇ ਅੱਜ ਪੰਜਾਬੀਆਂ ਤੇ ਪੀੜ ਪਈ ਹੈ, ਕਿਉਂਕਿ ਠੀਕ ਹੈ, ਉੱਦਮੀ ਕੌਮ ਹੈ, ਬੜੀ ਮਾਰਸ਼ਲ ਲੋਕ ਹੈ ਮਾਝੇ ਦੇ, ਠੀਕ ਹੈ, ਦੁਬਾਰਾ ਖੜ੍ਹੇ ਹੋ ਜਾਣਗੇ, ਪਰ ਜਿਹੜਾ ਆਰਥਿਕ ਨੁਕਸਾਨ ਹੋਇਆ ਉਹਦੀ ਭਰਪਾਈ ਅਸੀਂ ਸਾਰੇ ਰਲ ਮਿਲ ਕੇ ਵੀ ਕਰਾਂਗੇ। ਪੰਜਾਬ ਆਪਣੇ ਵੱਲੋਂ ਸਰਕਾਰ ਵੀ ਕਰ ਰਹੀ ਹੈ, ਲੋਕ ਵੀ ਕਰ ਰਹੇ ਆ। ਮੈਂ NRI ਨੂੰ ਬੇਨਤੀ ਕਰਦਾ, ਪਰ ਉੱਥੇ ਕੇਂਦਰ ਸਰਕਾਰ ਦਾ ਫਰਜ਼ ਬਣਦਾ। ਪਰ ਮੈਂ ਨਾਲ ਦੀ ਨਾਲ ਇਹ ਕਹੂੰਗਾ ਵੀ ਲਾਹਨਤ ਵੀ ਹੈ ਕਿ ਹਜੇ ਤੱਕ ਕਿਸੇ ਵਜ਼ੀਰ ਨੇ, ਪ੍ਰਧਾਨ ਮੰਤਰੀ ਨੇ ਟਵੀਟ ਤੱਕ ਨਹੀਂ ਕੀਤਾ, ਪਰ ਜੋ ਪੰਜਾਬੀਆਂ ਦਾ ਹੱਕ ਬਣਦਾ ਹੈਗਾ, ਇੱਕ ਜਿਹੜੀ ਆਰਥਿਕ ਮਦਦ ਹੈ ਜਿਹੜੀ ਪੰਜਾਬ ਲਈ ਸਪੈਸ਼ਲ ਪੈਕੇਜ ਜਿਹੜਾ ਉਹ ਦੇਣਾ ਚਾਹੀਦਾ।